ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਹੁਣ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ, ਅੱਜ ਗੱਲ ਕਰਾਂਗੇ ਪੰਥਕ ਦਲਾਂ ਦੀ ਕਿ ਉਹਨਾਂ ਦੇ ਵਿੱਚ 2027 ਨੂੰ ਲੈ ਕੇ ਕੀ ਰਣਨੀਤੀਆਂ ਜਿਹੜੀਆਂ ਉਹ ਤੈਅ ਕੀਤੀਆਂ ਜਾ ਰਹੀਆਂ। ਨਵੇਂ ਬਣੇ Akali Dal ਪੁਨਰ ਸੁਰਜੀਤ ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ, ਕਿਉਂਕਿ ਇਆਲੀ ਦੇ ਮਨਪ੍ਰੀਤ ਸਿੰਘ ਇਆਲੀ, ਜੋ ਦਾਖਾ ਤੋਂ ਸ਼੍ਰੋਮਣੀ Akali Dal ਬਾਦਲ ਦੇ ਵਿਧਾਇਕ ਨੇ, ਉਹ ਨਵੇਂ ਬਣੇ ਪੁਨਰ ਸੁਰਜੀਤ Akali Dal ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ। ਪਿਛਲੇ ਦਿਨੀ ਉਹਨਾਂ ਦਾ ਜਿਹੜਾ ਬਿਆਨ ਸੀ ਕਿ ਮੈਂ ਕਿਸੇ ਵੀ ਪਾਰਟੀ ਦਾ ਮੈਂਬਰ ਨਹੀਂ ਹਾਂ, ਉਸ ਤੋਂ ਬਾਅਦ ਨਵੀਂ ਹਲਚਲ ਪੈਦਾ ਹੋਈ, ਕਿਉਂਕਿ ਨਵੇਂ ਬਣੇ ਪੁਨਰ ਸੁਰਜੀਤ Akali Dal ਦੇ ਵਿੱਚ ਉਹਨਾਂ ਦਾ ਅਹੁਦਾ ਸੀ, ਉਹ ਤੈਅ ਕੀਤਾ ਜਾ ਰਿਹਾ ਸੀ ਕਿ ਉਹਨਾਂ ਦੀ ਜਿਹੜੀ ਆ ਰਿਜ਼ਲਟ ਆਏ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ, ਉਹਨਾਂ ਦੇ ਹਲਕੇ ਦੇ ਵਿੱਚ ਬਹੁਤ ਅੱਛੇ ਜਿਹੜੇ ਨੇ ਰਿਜ਼ਲਟ ਆਏ ਨੇ। ਪਾਰਟੀ ਪੂਰੀ ਤਰ੍ਹਾਂ ਸੰਤੁਸ਼ਟ ਸੀ ਕਿ ਉਹਨਾਂ ਨੂੰ ਜਿਹੜਾ ਵੱਡਾ ਅਹੁਦਾ ਹੈ ਪੁਨਰ ਸੁਰਜੀਤ Akali Dal ਦੇ ਵਿੱਚ ਦਿੱਤਾ ਜਾਵੇ ਔਰ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਸਨ। ਜਿਹੜੀ ਮੀਟਿੰਗ ਹੋਣ ਜਾ ਰਹੀ ਸੀ, ਇਹਦੇ ਵਿੱਚ ਉਹਨਾਂ ਦੇ ਲਈ ਅਨਾਉਂਸ ਵੀ ਹੋਣਾ ਸੀ, ਪਰ ਉਹਨਾਂ ਦਾ ਐਨ ਮੌਕੇ ਤੇ ਜਿਹੜਾ ਦਿੱਤਾ ਗਿਆ ਬਿਆਨ ਕਿ ਮੈਂ ਕਿਸੇ ਪਾਰਟੀ ਦਾ ਹਿੱਸਾ ਨਹੀਂ ਹਾਂ, ਤਾਂ ਉਹਦੇ ਨਾਲ ਨਵੇਂ ਬਣੇ Akali Dal ਪੁਨਰ ਸੁਰਜੀਤ ਦੇ ਵਿੱਚ ਵੱਡੇ ਜਿਹੜੇ ਆਗੂ ਸਨ, ਉਹਨਾਂ ਦੇ ਹੈਰਾਨਗੀ ਹੋਣੀ ਵੀ ਜਾਇਜ਼ ਸੀ ਤੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇਹ ਪੁੱਛਣਾ ਸ਼ੁਰੂ ਕਰ ਦਿੱਤਾ ਸੀ ਕਿ ਪਾਰਟੀ ਦੇ ਅੰਦਰ ਤਾਂ ਉਹਨਾਂ ਨੂੰ ਵੱਡਾ ਅਹੁਦਾ ਦੇਣ ਦੀਆਂ ਖਬਰਾਂ ਚੱਲ ਰਹੀਆਂ, ਪਰ ਇਹ ਤਾਂ ਕਹਿ ਰਹੇ ਨੇ ਕਿ ਮੈਂ ਕਿਸੇ ਪਾਰਟੀ ਦਾ ਹਿੱਸਾ ਨਹੀਂ ਹਾਂ। ਫਿਰ ਅਗਲੇ ਦਿਨ ਉਹਨਾਂ ਦੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ, ਜਿਸ ਵਿੱਚ ਮਨਪ੍ਰੀਤ ਸਿੰਘ ਇਆਲੀ ਕਹਿ ਰਹੇ ਨੇ ਕਿ ਮੇਰੇ ਕਿਸੇ ਵੀ ਆਗੂ ਦੇ ਨਾਲ, ਨਵੀਂ ਪਾਰਟੀ ਦੇ ਵਿੱਚ ਕਿਸੇ ਵੀ ਆਗੂ ਨਾਲ ਮਤਭੇਦ ਨਹੀਂ ਹਨ। ਮੇਰੇ ਬਿਆਨ ਨੂੰ ਹੋਰ ਐਂਗਲ ਤੋਂ ਦੇਖਿਆ ਜਾ ਰਿਹਾ ਹੈ, ਕਿਉਂਕਿ Akali Dal ਬਾਦਲ ਵੱਲੋਂ ਉਹਨਾਂ ਦੇ ਲਈ ਦਰਵਾਜ਼ੇ ਬਿਲਕੁਲ ਬੰਦ ਹੋ ਗਏ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਹਲਕੇ ਦੇ ਵਿੱਚ ਪ੍ਰਚਾਰ ਦੇ ਦੌਰਾਨ ਇਹ ਸਪਸ਼ਟ ਕਰ ਚੁੱਕੇ ਨੇ ਕਿ ਇਹਨਾਂ ਨੂੰ ਵਾਪਸ Akali Dal ਦੇ ਵਿੱਚ ਨਹੀਂ ਲਿਆ ਜਾਏਗਾ, ਕਿਉਂਕਿ ਇਹਨਾਂ ਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ, ਭਾਵ ਗਦਾਰੀ ਦਾ ਉਹਨਾਂ ਨੂੰ ਟੈਗ ਦਿੱਤਾ ਹੈ। ਤਾਂ ਨਵੀਂ ਪਾਰਟੀ ਦੇ ਵਿੱਚ ਉਹਨਾਂ ਦੇ ਲਈ ਜਿਹੜਾ ਅਹੁਦਾ ਸੀ, ਉਹ ਕਾਰਜਕਾਰੀ ਪ੍ਰਧਾਨ ਤੱਕ ਦਾ ਅਹੁਦਾ ਦੇਣ ਦੀ ਗੱਲ ਹੋ ਗਈ ਸੀ, ਕਿਉਂਕਿ ਉਹ ਇੱਕ ਚੰਗੇ ਸਿਆਸਤਦਾਨ ਨੇ। ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਕੋਲੇ ਸਿਆਸੀ ਜਿਹੜਾ ਤਜਰਬਾ ਬਿਲਕੁਲ ਵੀ ਨਹੀਂ ਹੈ, ਕਿਉਂਕਿ ਉਹ ਇੱਕ ਚੰਗੇ ਪ੍ਰਚਾਰਕ ਨੇ, ਪਰ ਧਰਮ ਦੀ ਜਿਹੜੀ ਗੱਲ ਹੈ, ਉਹਦੇ ਨਾਲ ਸਿਆਸਤ ਦੀ ਜਿਹੜੀ ਗੱਲ ਹੈ, ਉਹਦੇ 'ਚ ਫਰਕ ਹੁੰਦਾ ਹੈ, ਕਿਉਂਕਿ ਸਿਆਸਤ ਦੇ ਵਿੱਚ 100 ਤਰ੍ਹਾਂ ਦਾ ਜਿਹੜਾ ਕਹਿ ਸਕਦੇ ਹਾਂ ਝੂਠ ਵੀ ਬੋਲਿਆ ਜਾਂਦਾ ਹੈ ਜਾਂ ਲੋਕਾਂ ਨੂੰ ਭਰਮਾਉਣ ਲਈ ਵੀ ਬਹੁਤ ਸਾਰੇ ਸ਼ਬਦ ਜਿਹੜੇ ਨੇ ਰਾਜਨੀਤੀ ਦੇ ਵਿੱਚ ਬੋਲੇ ਜਾਂਦੇ ਹੈ। ਪਰ ਜਿਵੇਂ ਹੀ ਮੀਟਿੰਗ ਸ਼ੁਰੂ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਿਹੜਾ ਵਿੱਚ ਬਿਲਕੁਲ ਅਸਤੀਫੇ ਦੀ ਜਿਹੜੀ ਪੇਸ਼ਕਸ਼ ਹੈ ਉਹ ਕੀਤੀ ਗਈ ਸੀ, ਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਮੈਂ ਪਹਿਲਾਂ ਹੀ ਇਹ ਪ੍ਰਧਾਨਗੀ ਲੈਣ ਦੇ ਹੱਕ ਵਿੱਚ ਨਹੀਂ ਸੀ। ਤਾਂ ਇਸ ਤੋਂ ਬਾਅਦ ਜਿਹੜੀ ਬੀਬੀ ਜਗੀਰ ਕੌਰ ਦੀ ਪ੍ਰਤੀਕਿਰਿਆ ਆਉਂਦੀ ਹੈ, ਉਹਨਾਂ ਨੇ ਸਿੱਧਾ ਨਿਸ਼ਾਨਾ ਇਹੀ ਸਾਧਿਆ ਕਿ ਜਿਹੜੇ ਆਗੂ ਨੇ ਜਾਣਾ ਜਾਏ, ਕਿਸੇ ਦੇ ਵੀ ਇੱਕ ਫੈਸਲੇ ਦੇ ਉੱਪਰ ਜਿਹੜੀ ਹੈ ਪ੍ਰਧਾਨਗੀ ਨਹੀਂ ਬਦਲੀ ਜਾਏਗੀ। ਅਸੀਂ ਆਪਣੇ ਸਟੈਂਡ ਤੇ ਮਜ਼ਬੂਤ ਹਾਂ। ਗਿਆਨੀ ਹਰਪ੍ਰੀਤ ਸਿੰਘ ਹੀ Akali Dal ਪੁਨਰ ਸੁਰਜੀਤ ਦੇ ਪ੍ਰਧਾਨ ਜਿਹੜੇ ਉਹ ਬਣੇ ਰਹਿਣਗੇ। ਪਰ ਦੇਖਣ ਵਾਲੀ ਗੱਲ ਇਹ ਕਿ ਜਿਹੜੀ 3 ਮਹੀਨਿਆਂ ਦੇ ਵਿੱਚ ਰਿਪੋਰਟ ਕਰਨੀ ਸੀ, ਜੋ ਕਮੇਟੀ ਬਣੀ ਸੀ, ਉਸਨੇ ਅੱਜ ਤੱਕ ਵੀ ਇਹਨਾਂ ਚੱਲ ਰਹੇ ਸਮੇਂ ਦੇ ਵਿੱਚ ਕੋਈ ਵੀ ਰਿਪੋਰਟ ਨਹੀਂ ਕੀਤੀ, ਕਿਤੇ ਵੀ ਕੋਈ ਵੱਡੀ ਰੈਲੀ ਨਹੀਂ ਕੀਤੀ, ਕਿਤੇ ਵੀ ਜਨਤਕ ਪੱਧਰ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਸਮਾਗਮ ਨਹੀਂ ਕੀਤਾ ਜਿੱਥੇ ਪ੍ਰਧਾਨ ਸਾਹਿਬ ਨੇ ਆ ਕੇ ਸੰਬੋਧਨ ਕੀਤਾ ਹੋਵੇ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ। ਕਹਿਣ ਦਾ ਭਾਵ ਕਿ ਜਥੇਬੰਦਕ ਢਾਂਚੇ ਦੇ ਵਿੱਚ ਅਜੇ ਬਹੁਤ ਸਾਰੀਆਂ ਊਣਤਾਈਆਂ ਨੇ ਇਸ ਦਲ ਦੇ ਵਿੱਚ, ਨਵੇਂ ਬਣੇ ਦਲ ਦੇ ਵਿੱਚ। ਜੇਕਰ ਉਹਨਾਂ ਨੂੰ ਸਹੀ ਕੀਤਾ ਜਾਂਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਬਹੁਤ ਕੁਝ ਜਿਹੜਾ ਉਹ ਹੋ ਸਕਦਾ ਹੈ। ਉਧਰ Akali Dal ਬਾਦਲ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੀ ਰੱਦੋ ਬਦਲ ਹੈ ਉਹ ਦੇਖਣ ਦੇ ਵਿੱਚ ਮਿਲ ਰਹੀ ਹੈ। ਅਫਵਾਹਾਂ ਨੇ ਰਖੜਾ ਸਾਹਿਬ ਤੇ ਭੂੰਦੜ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਹੈ, ਗੁਪਤ ਮੀਟਿੰਗ, ਕਿਉਂਕਿ ਇਹ ਮੀਟਿੰਗ ਓਪਨਲੀ ਹੋਣੀ ਸੀ ਪਰ ਇਹ ਪਟਿਆਲੇ ਦੇ ਵਿੱਚ ਗੁਪਤ ਮੀਟਿੰਗ ਹੋਈ ਦੱਸੀ ਜਾ ਰਹੀ ਹੈ। ਸਿਆਸੀ ਮਾਹਰਾਂ ਵੱਲੋਂ ਇਹਦੇ ਵੀ ਬਹੁਤ ਸਾਰੇ ਜਿਹੜੇ ਨਤੀਜੇ ਹੈ ਉਹ ਦੱਸੇ ਜਾ ਰਹੇ ਹੈ ਕਿ ਇਹ ਜਿਹੜੀ ਮੀਟਿੰਗ ਹੈ ਇਹ 2027 ਦੇ CM ਚਿਹਰੇ ਨੂੰ ਲੈ ਕੇ ਤੇ ਪਾਰਟੀ ਪ੍ਰਧਾਨ ਨੂੰ ਲੈ ਕੇ ਹੋਈ ਹੈ। ਇਹ ਵਾਲੀਆਂ ਅਫਵਾਹਾਂ ਇਸ ਵਕਤ ਪੂਰੀ ਤਰ੍ਹਾਂ ਸਰਗਰਮ ਨੇ ਪੰਜਾਬ ਦੇ ਵਿੱਚ। ਜੇਕਰ ਸਾਰੀਆਂ ਪੰਥਕ ਧਿਰਾਂ ਇੱਕ ਜਗ੍ਹਾ ਤੇ ਇਕੱਠੀਆਂ ਹੁੰਦੀਆਂ, ਇੱਕ ਪਲੇਟਫਾਰਮ ਤੇ ਇਕੱਠੀਆਂ ਹੁੰਦੀਆਂ, ਤਾਂ ਪੰਜਾਬ ਦਾ ਭਵਿੱਖ ਕੁਝ ਹੋਰ ਹੋਏਗਾ। ਰਹੀ ਗੱਲ ਸੁਖਬੀਰ ਸਿੰਘ ਬਾਦਲ ਦੀ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਜੋ ਫੈਸਲਾ ਹੁੰਦਾ ਉਹੀ ਪਾਰਟੀ ਦੇ ਲਈ ਮੰਨਣਯੋਗ ਹੁੰਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਉਹਨਾਂ ਤੇ ਇਹ ਵੀ ਲੇਬਲ ਲੱਗਿਆ ਹੋਇਆ ਕਿ ਉਹ ਡਿਕਟੇਟਰਸ਼ਿਪ ਦੀ ਤਰ੍ਹਾਂ ਕੰਮ ਕਰਦੇ ਆ ਪਾਰਟੀ ਦੇ ਅੰਦਰ, ਉਹਨਾਂ ਦੇ ਮੂੰਹ ਦਾ ਬੋਲ ਹੀ ਪਾਰਟੀ ਦੇ ਲਈ ਕਾਨੂੰਨ ਹੈ। ਪਰ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਜਿਸ ਤਰੀਕੇ ਨਾਲ ਥੋੜੇ ਨਰਮ ਪਏ ਹੈ, ਪਰ ਅਜੇ ਤੱਕ ਵੀ ਜਿਹੜੀ ਪੰਥਕ ਇਕੱਠ ਦੀ ਗੱਲ ਹੈ, ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਗੱਲ ਹੈ, ਅਜੇ ਤੱਕ ਉਹ ਕਿਤੇ ਵੀ ਨਜ਼ਰ ਜਿਹੜੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਨਹੀਂ ਆ ਰਹੀ। ਪਰ ਭੂੰਦੜ ਤੇ ਰਖੜਾ ਦੀ ਜਿਹੜੀ ਮੀਟਿੰਗ ਹੈ ਉਸ ਨੂੰ ਕਾਫੀ ਸਿਆਸੀ ਅਹਿਮੀਅਤ ਦਿੱਤੀ ਜਾ ਰਹੀ ਹੈ ਇਸ ਵਕਤ ਸਿਆਸਤ ਦੇ ਵਿੱਚ। ਧੰਨਵਾਦ।